ਲੈ, ਕਿੰਨੇ ਦਿਨ ਹੋ ਗਏ ਸਗਾਤ ਕੰਮ ਤੇ ਨਹੀਂ ਆਉਂਦੇ ਹੀ, ਕੁਛ ਨਹੀਂ ਹਾਲ। ਸੱਚੀ ਸੀ, ਮੈਂ ਐਵੇਂ ਲਾ ਬੈਠੀ ਇਹਨਾਂ ਨੂੰ ਤੇ ਡੀਕ ਡੀਕ ਕੇ ਨਾ ਅੱਧਾ ਦਿਨ ਲੈ ਆਈਦਾ ਵਾ।
ਸਤਿ ਸ਼੍ਰੀ ਅਕਾਲ ਦੀਦੀ।
ਲੈ, ਤੇਲ ਚੋ ਲੈਣ ਦੇਣਾ ਸੀ ਜੇ ਆ ਗਈ ਹੈ ਤੇ।
ਇਹ ਦੀਦੀ ਲੇਟ ਹੋ ਗਈ ਥੋੜਾ ਜਿਹਾ।
ਦੋ ਤਿੰਨ ਦਿਨ ਤੇ ਤੈਨੂੰ ਅੱਗੇ ਹੋ ਗਏ ਤੇ ਅੱਜ ਫੇਰ ਤੂੰ ਲੇਟ ਆਈ, ਤੇ ਸ਼ਰਮ ਦਾ ਘਾਟਾ। ਤੂੰ ਇਹ ਤਾਂ ਸੋਚਦੀ ਵੀ ਮੈਂ ਅੱਜ ਟਾਈਮ ਨਾਲ ਚੱਲ ਜਾ ਕੰਮ ਤੇ ਉਹਨਾਂ ਦੇ ਤੇ।
ਨਹੀਂ, 2 ਦਿਨ ਕੀ ਮੈਂ ਠੀਕ ਨਹੀਂ ਸਾਂ ਤੇ ਮੈਂ ਤਾਂ ਨਹੀਂ ਆਈ ਤੁਹਾਨੂੰ ਦੱਸਾਂ ਦੀ ਬਿਮਾਰ ਸੀ।
ਤੇ ਤੇਰਾ ਫਰਜ਼ ਨਹੀਂ ਬਣਦਾ ਫੋਨ ਕਰਨ ਦਾ, ਜੇ ਤੂੰ ਨਹੀਂ ਸੀ ਠੀਕ ਤੇ ਵੀ ਚੱਲ ਮੈਂ ਉਹਨਾਂ ਨੂੰ ਦੱਸ ਹੀ ਦਵਾਂ।
ਦੀਦੀ, ਤੁਹਾਡਾ ਤਾਂ ਨੰਬਰ ਹੀ ਨਹੀਂ ਹੈਗਾ ਮੇਰੇ ਕੋਲ, ਤੇ ਜੇ ਮੈਂ ਉੱਧਰ ਕਰਦੀ ਤਾਂ ਉਹਨਾਂ ਤੁਹਾਨੂੰ ਥੋੜੀ ਸੁਨੇਹਾ ਦੇਣ ਆਉਣਾ ਸੀਗਾ।
ਸਾਰੀ ਐ ਪਲੈਨਿੰਗ ਸੋਚ ਕੇ ਆਈ ਵੀ ਮੈਂ ਜਾ ਕੇ ਕੀ ਬਹਾਨੇ ਲਾਉਣੇ ਤੇ ਕੀ ਉਹਨਾਂ ਨੂੰ ਕਹਿਣਾ। ਸ਼ਦੈਣ ਤੇ ਮੈਂ ਦੋ ਜਿਹੜੀ 2 ਦਿਨ ਡੀਕਦੀ ਰਹੀ ਤੇ 12 ਵਜੇ ਕੰਮ ਕਰਦੀ ਰਹੀ। ਅੱਜ ਮੈਂ ਕਰ ਲਿਆ ਟਾਈਮ ਨਾਲ। ਮੈਂ ਕਿਹਾ ਕੀ ਪਤਾ ਤੂੰ ਆਉਣਾ ਕਿ ਨਹੀਂ ਆਉਣਾ।
ਅੱਛਾ, ਕੰਮ ਕਰ ਲਿਆ ਵਾ?
ਤੇ ਤੈਨੂੰ ਨੀ ਦਿਸਦਾ ਗਾ? ਅੰਨੀ।
ਮੈਂ ਅੱਗੇ ਆਖਾਂ ਸਾਫ਼ ਸਾਫ਼ ਜਿਹਾ ਵਾ ਤੇ ਫਿਰ ਦੀਦੀ ਤੁਸੀਂ ਡੀਕ ਲੈਣਾ, ਤੁਹਾਨੂੰ ਪਤਾ ਇੰਨਾ ਕਿ ਤੇ ਮੈਨੂੰ ਟਾਈਮ ਹੋ ਹੀ ਜਾਣਾ ਹੁਣ ਪਿੰਡੋਂ ਰੋਟੀ ਪਾਣੀ ਕਰਕੇ, ਨਿਆਣੇ ਸਕੂਲ ਘਲਾ ਕੇ।
ਨਹੀਂ, 2 ਦਿਨ ਤੇ ਤੈਨੂੰ ਮੈਂ ਡੀਕਦੀ ਰਹੀ। ਅੱਛਾ, 2 ਦਿਨ ਡੀਕਦੀ ਰਹੀ, ਤੂੰ ਆਈ ਨਹੀਂ, ਤੇ ਅੱਜ ਤੈਨੂੰ ਮੈਂ ਫੇਰ ਡੀਕਦੀ ਰਹਿੰਦੀ। ਮੈਂ ਇੱਥੇ 1 ਵਜੇ ਆ ਲੈਂਦੀ, ਮੈਂ ਤੇ ਪਰ ਅੱਜ ਟਾਈਮ ਨਾਲ ਕਰ ਲਿਆ।
ਮੈਂ ਆਉਣਾ ਤਾਂ ਹੈਗਾ ਦੀਦੀ।
ਨਾਲੇ ਤੇਰੇ ਪੋਚੇ 'ਚ ਤੇ ਮੇਰੇ ਪੋਚੇ 'ਚ ਫਰਕ ਵੇਖ ਲੈ।
ਦੀਦੀ, ਕਿਤੇ ਉਦਾਂ ਦਾ ਹੀ ਪੋਚਾ ਪੋਚਾ ਤਾਂ ਮੈਂ ਰੀਝ ਨਾਲ ਲਾਉਂਦੀ ਆ, ਮੈਂ ਕਿਹੜਾ ਨਹੀਂ ਲਾਉਂਦੀ? ਤੁਹਾਡੇ ਸਾਹਮਣੇ ਪ੍ਰੀਤ ਨੇ ਥੋੜੀ ਮੈਂ ਤਾਂ ਉੱਧਰੋਂ ਰੀਝ ਨਾਲ ਪੋਚਾ ਲਾਉਂਦੀ, ਤੁਸੀਂ ਮੈਨੂੰ ਆਖਿਆ ਤੇ ਮੈਂ ਇੱਧਰ ਕਰਨ ਲੱਗ ਪਈ।
ਬਥੇਰੀ ਮੇਰੀ ਉਹ ਡੰਡ ਲਾ ਕੇ ਗਈ, ਜਿਹੜੀਆਂ ਤੂੰ ਤਵਸਲੀਆਂ ਗੱਲਾਂ ਕਰਦੀ ਆ, ਕਦੀ ਉੱਧਰ ਦੀਆਂ ਤੇ ਕਦੀ ਉੱਧਰ ਦੀਆਂ। ਪਤਾ ਮੇਰੀ ਉਹ ਕਿੰਨੀ ਡੰਡ ਲਾ ਕੇ ਗਈ। ਹੁਣ ਤੇਰੇ ਕੰਮ ਕਰਨ ਦੇ ਤੇਰੇ ਇਰਾਦੇ ਹੀ ਨਹੀਂ ਹੈਗੇ ਗੇ। ਤੇ ਇਹੋ ਜਿਹੇ ਨਹੀਂ ਕੰਮ ਕਰਦਾ ਬੰਦਾ ਜਿਹੜਾ ਕੰਮ ਕਰਦਾ।
ਨਹੀਂ ਦੀਦੀ, ਮੈਂ ਕੰਮ ਤੇ ਕਰਨਾ ਵਾ, ਹੁਣ ਕੰਮ ਤੋਂ ਨਾ ਕਹੋ, ਮੈਂ ਤੁਹਾਨੂੰ ਪਤਾ ਵਾ ਵੀ ਉਧਰੋਂ ਵੀ ਹਟ ਗਈ ਆ।
ਤੇ ਨਹੀਂ ਸੀ ਚੱਜ ਨਾਲ।
ਵੀ ਤੁਹਾਨੂੰ ਆਖਣ ਦੀ ਮੈਂ ਠੀਕ ਨਹੀਂ, ਬੁਖਾਰ ਜਿਹਾ, ਬੀਪੀ ਵੀ ਘਟਿਆ ਰਿਹਾ, ਨਾਲ ਬੁਖਾਰ ਵੀ, ਤੇ ਉਹਦੇ ਨਾਲ ਟੁੱਟ ਭੱਜ ਜੀ ਤੇ ਨਹੀਂ ਮੈਂ ਤੇ ਹੁਣ ਫਿਰ।
ਇੱਥੇ ਆਣ ਕੇ ਹੁਣ ਦਲਿੱਦਰ ਸੁੱਟਣ ਦਈ ਆਣ ਕੇ। ਚੰਗੀ ਭਲੀ ਮੈਂ ਨਹਾਤੀ ਧੋਤੀ, ਉੱਠ ਮੰਜਾ ਛਾਵੇਂ ਕਰਾਂ। 20 ਵਾਰੀ ਆਖਿਆ ਬੰਦਾ ਥੱਲੇ ਬਹਿੰਦਾ ਤੇ ਨਾਲ ਹੀ ਫੱਬ ਕੇ ਬਰਾਬਰ ਤੇ ਬਹਿ ਜਾਣਾ ਹੁੰਦਾ।
ਤੇ ਦੀਦੀ ਹੁਣ ਫਿਰ ਕੀ ਕਰਾਂ ਮੈਂ?
ਹੁਣ ਮੈਂ ਤੇਰਾ ਮੂੰਹ ਵੇਖਣਾ? ਜਾ ਕਰਕੇ ਆਪਣੇ, ਮੈਂ ਤੇ ਕੰਮ ਕਰ ਵੇਲਾ। ਹੁਣ ਮੇਰੇ ਬਰਾਬਰ ਤੇ ਜਾ ਕੇ ਬਹਿ, ਮੇਰੇ ਨਾਲ ਬਰਾਬਰ ਤੇ ਜੁੜ ਕੇ ਬਹਿ ਗਈ। ਤੇ ਸੂਟ ਕਿਹਦਾ ਪਾ ਕੇ ਆਈ ਅੱਜ? ਸੱਸ ਦਾ ਪਾ ਆਈ ਆ?
ਨਹੀਂ ਦੀਦੀ, ਇਹਨੇ ਦਿੱਤਾ ਸੀਗਾ, ਇਹਨੇ ਦੀਦੀ ਨੇ, ਇਹਨੇ ਆਪਣੀ ਸੱਸ ਦਾ ਦਿੱਤਾ ਸੀ।
ਤੇ ਤੂੰ ਸੱਸ ਦੇ ਪਾ ਲਈ, ਕਿੱਡਾ ਬੁਰਾ ਲੱਗਣ ਡਿਆ, ਏਡਾ ਫਿੱਕਾ ਸੂਟ ਤੂੰ ਪਾਇਆ, ਤੇਰੇ ਕੋਲ ਗੂੜਾ ਕੋਈ ਨਹੀਂ ਹੈਗਾ ਗਾ।
ਕੀ ਕਰਾਂ ਦੀਦੀ, ਹੁਣ ਹੈ ਨਹੀਂ ਕਿਸੇ ਨੇ, ਤੁਹਾਨੂੰ ਪਤਾ ਤਾਂ ਹੈ।
ਆ ਤੌਲੀਆ ਕੱਢ ਥੱਲੋਂ, ਤੌਲੀਆ ਤੇਰੇ ਥੱਲੇ ਆਇਆ ਵੇ। ਚੁੱਪ ਕਰਕੇ ਤੇ ਘਰ ਜਾ, ਕੰਮ ਮੈਂ ਕਰ ਲਿਆ। ਤੇ ਮੇਰੀ ਗੱਲ ਸੁਣ, ਕੱਲ ਤੋਂ ਆਉਣ ਦੀ ਲੋੜ ਕੋਈ ਨਹੀਂ।
ਲੈ ਦੀਦੀ ਦੱਸ ਮੈਂ ਕਿੱਥੇ ਜਾਣਾ ਹੁਣ? ਮੇਰਾ ਤੇ ਕੰਮ ਤੁਹਾਨੂੰ ਪਤਾ, ਮੇਰੀ ਰੋਜੀ ਰੋਟੀ ਇਹੀ, ਮੈਂ ਬੱਚਿਆਂ ਨੂੰ ਵੀ ਕੁਝ ਨਾ ਕੁਝ ਫਿਰ ਕਿੱਥੋਂ ਲਿਆਉਂਗੀ?
ਜੇ ਤੂੰ ਬੱਚਿਆਂ ਦਾ ਸੋਚਦੀ ਹੁੰਦੀ ਨਾ ਤੇ ਏਦਾਂ ਛੁੱਟੀਆਂ ਨਾ ਕਰਦੀ। ਮੈਂ ਤੈਨੂੰ ਜਿੱਦਣ ਲਾਇਆ ਸੀ, ਮੈਂ ਤੈਨੂੰ ਪਹਿਲੇ ਦਿਨ ਹੀ ਇਹੋ ਗੱਲ ਕਹੀ ਸੀ ਵੀ ਛੁੱਟੀ ਨਹੀਂ ਕਰਨੀ, ਤੇ ਤੂੰ ਉਹੀ ਕੰਮ ਕਰ ਵਿਖਾਏ। ਹਜੇ ਤਾਂ ਤੈਨੂੰ 3 ਦਿਨ ਨਹੀਂ ਹੋਏ ਲੱਗੀ ਨੂੰ ਤੇ ਵਿੱਚ ਦੋ ਛੁੱਟੀਆਂ ਵੀ ਕਰ ਦਿੱਤੀਆਂ। ਅਰਮਾਨ ਤੈਨੂੰ ਮੈਂ ਇੱਕੋ ਗੱਲ ਕਹਿਤੀ, ਨਾ ਮੈਂ ਤੇਰੇ ਨਾਲ ਬਹੁਤਾ ਬੋਲ ਬੁਲਾਰਾ ਕਰਨਾ, ਵੀ ਸਵੇਰੇ ਮੇਰੇ ਘਰੇ ਕੰਮ ਪੈਣਾ ਹੋਵੇ।
ਲੈ ਦੀਦੀ, ਜੇ ਕੋਈ ਕੱਪੜੇ ਕੁੱਪੜੇ ਧਵਾਉਣ ਵਾਲੇ ਮੈਂ ਉਹ ਧੋ ਜਾਂਦੀ ਹਾਂ, ਉਹਨੇ ਕੰਮ 'ਚ ਮੈਂ ਤੁਸੀਂ ਮੈਨੂੰ ਡੀਕ ਲੈਣਾ ਸੀ।
ਨਹੀਂ ਨਹੀਂ, ਆਵੇ ਤੇਰੇ ਅੱਗੇ ਹੱਥ ਜੋੜੇ, ਅਸੀਂ ਆਦੀ ਤੇ ਨੀ ਤੈਨੂੰ ਤਾਰ ਭਰੀ ਕੱਪੜਿਆਂ ਦੀ ਧੋਤੇ ਹੀ ਆ, ਇਹ ਮੈਂ ਮੈਲੇ ਤੇ ਨੀ ਤਾਰ ਤੇ ਸੁੱਟੇਗੀ।
ਦੀਦੀ ਫਿਰ ਹੁਣ ਤੁਸੀਂ ਮੇਰੇ ਏਦਾਂ ਕੰਮ ਨਾ ਛਡਾਓ, ਮੈਨੂੰ ਤਾਂ ਉਹਨੇ ਵੀ ਨੀ, ਪ੍ਰੀਤ ਨੇ ਵੀ ਨੀ ਹੁਣ ਰੱਖਣਾ।
ਪ੍ਰੀਤ ਪ੍ਰੀਤ ਨਾਲ ਤੇ ਮੇਰੀ ਇੰਨੀ ਬਣੀ ਹੈ, ਇੰਨਾ ਹੀ ਇੱਕ ਦੂਜੀ ਦੇ ਘਰ ਆਉਂਦੀਆਂ ਜਾਂਦੀਆਂ, ਜਿਹੜੀ ਤੇਰੇ ਮਗਰ ਲਾ ਕੇ ਛੱਤੀ ਛੱਤੀ ਮੈਨੂੰ ਗੱਲਾਂ ਕਰ ਗਈ ਤੇ ਉਦਾਂ ਦੀ ਕਿਤੇ ਕਵਾਉਂਦੀ ਨਹੀਂ, ਵੇਖ ਕੇ ਤੇ ਪਾਸਾ ਮੱਟ ਕੇ ਤੇ ਲੰਘ ਜਾਂਦੀ।
ਮੈਂ ਦੱਸੋ ਦੀਦੀ ਮੈਂ ਕਿਹੜਾ ਰੱਖਿਆ।
ਨਹੀਂ ਤੇ ਜਿੱਥੇ ਮਿਲਣਾ ਉੱਥੇ ਹੀ ਹੱਸ ਕੇ ਬੁਲਾਉਣਾ, ਦੀਦੀ ਕੀ ਕਰਦੀ ਕਿਵੇਂ ਸਾਰਾ।
ਮੈਂ ਦੀਦੀ ਤਾਂ ਆਖਿਆ ਹੀ ਕੰਮ ਨੂੰ ਤੇ ਮੈਂ ਫੇਰ ਹੀ ਆਈ, ਮੈਂ ਕਿਹੜਾ ਧੱਕੇ ਨਾਲ ਆ ਗਈ ਆ।
ਤੇ ਤੂੰ ਇੱਕ ਵਾਰੀ ਕਹਿ ਦਿੰਦੀ ਹਾਂ ਵੀ ਦੀਦੀ ਮੈਂ ਤੇ ਆਪਣੀ ਮਰਜ਼ੀ ਨਾਲ ਹਟੀ ਆ, ਤੂੰ ਤੇ ਫਸਲ ਗਈ ਜਨਾਨੀ ਚੁੱਪ ਕਰਕੇ ਬੈਠੀ ਰਹੀ, ਗੱਲ ਕਿਸੇ ਕੋਲ ਕੀਤੀ ਨਾ। ਜਾ ਜਾ ਕੰਮ ਕਰ ਜਾ ਕੇ, ਮੈਂ ਸਬਜ਼ੀ ਸੁਬਜੀ ਚੀਰਨੀ ਸ਼ਾਮਾਂ ਜੋਗੀ ਐਵੇਂ ਮੁੜ ਕੇ।
ਦੀਦੀ ਮੈਂ ਆਉਣਾ ਸਵੇਰ ਤੋਂ ਕੰਮ ਤੋਂ, ਮੈਂ ਆਇਆ ਕਰੂੰ, ਮੈਂ ਟਾਈਮ ਨਾਲ ਆ ਜਾਇਆ ਕਰੂੰ।
ਨਹੀਂ ਨਹੀਂ, ਮੇਰੇ ਘਰ ਕੰਮ ਤੇ ਨਹੀਂ ਆਉਣਾ, ਮੇਰੇ ਘਰੇ ਬਿਲਕੁਲ ਕੰਮ ਤੇ ਨਹੀਂ ਆਉਣਾ, ਮੈਂ ਨਹੀਂ ਲਾਉਣਾ, ਮੈਂ ਆਪੇ ਕਰ ਆਵੇ। ਮੈਂ ਤੇ ਹੁਣ ਲਾ ਲਏ ਆ, ਤੇ ਇਹ ਜੇ ਮੈਂ 12 ਵਜੇ ਤੱਕ ਤੈਨੂੰ ਮੂੰਹ ਚੁੱਕ ਚੁੱਕ ਵੇਂਦੀ ਰਹੂੰ, ਫਿਰ ਮੇਰਾ ਤੇ ਸਰ ਗਿਆ। ਕੰਮ ਕਰੋ ਜਾ ਕੇ, ਮੈਂ ਸਬਜ਼ੀ ਚੀਰਾਂ।
ਦੀਦੀ ਦੁੱਧ ਘੁੱਟ ਪਾ ਦੇਣਾ, ਇਹ ਤੇ ਦੁੱਧ ਵੀ ਹੈ ਨਹੀਂ ਪਿਆ।
ਮੈਂ ਦੁੱਧ ਕਾਹਦਾ ਪਾ ਕੇ ਦੇਵਾਂ ਜਦੋਂ ਤੂੰ ਨਹੀਂ ਚੰਗੀ ਰਹੀ? ਮੈਂ 1300 ਰੁਪਈਆ ਵੀ ਤੇਰਾ ਵਧਾ ਦਿੱਤਾ ਤੇ ਮੈਂ ਤੈਨੂੰ ਦੁੱਧ ਕਾਹਦੇ ਪਾ ਕੇ ਦੇਵਾਂ? ਹੁਣ ਤੈਨੂੰ ਵਿਹਲੀ ਤੇ ਮੈਂ ਤੈਨੂੰ ਦੁੱਧ ਪਾ ਕੇ ਦਿੰਦਾ, ਮੇਰਾ ਕੀ ਕੀਤਾ ਈ? ਲੱਤਾਂ ਘੁੱਟ ਗਈਆਂ ਮੇਰੀਆਂ?
ਦੀਦੀ ਜਿਹੜਾ ਫਿਰ ਪੋਚਾ ਪਰਾਇਆ ਫਿਰ ਉਹਦੇ ਪੈਸੇ ਤੇ ਦੇ ਦਿਓ।
ਤੈਨੂੰ ਤਾਂ 200 ਰੁਪਈਆ ਦੇ ਤਾਂ ਦਿੱਤਾ ਵਾ, ਹੋਰ ਕਿੰਨੇ ਕੁ ਦੇਵਾਂ?
ਕਦੋਂ ਦੀਦੀ ਦਿੱਤਾ ਵਾ? ਚੱਲ ਦੀਦੀ ਮੈਂ ਜਾਣੀ ਪ੍ਰੀਤ ਨੂੰ ਪੁੱਛਦੀ ਆ।
ਮੈਂ ਤੇ ਆਖਿਆ ਸੀਗਾ 1300 ਰੁਪਈਆ ਚੱਲ ਦੇ ਦੂੰਗੀ ਤੇ ਤੈਨੂੰ ਤਾਂ ਖਾਣਾ ਹੀ ਨਹੀਂ ਆਇਆ। ਮੈਂ ਤੇ ਇੰਨਾ ਕੁ ਸਗੋਂ ਕਰਦੀ ਆਂ, ਵਾਧੂ ਤੈਨੂੰ ਦੁੱਧ ਦਿਆ ਕਰਨਾ ਸੀ, ਕੇਵਲੇ ਵੱਧ ਹੁੰਦਾ, ਪਰ ਤੈਨੂੰ ਜਦੋਂ ਖਾਂਦੀ ਜੀ ਝੱਗੇ ਤੇ ਆ ਗਈ, ਕਿੱਡੀ ਬੁਰੀ ਲੱਗਦੀ। ਲੈ ਮਣਾ ਸਬਜ਼ੀ ਧਰ, ਹੁਣ ਗਈ ਕਿ ਨਹੀਂ ਪਤਾ ਲੱਗੂ ਇਹਨੂੰ, ਏਦਾਂ ਹੀ ਜਾਂਦੀ ਨੂੰ। ਇਹਨੇ ਤੇ ਹਾਲੇ ਤੋਂ ਸ਼ਰਮ ਲਾਈ। ਇੱਥੇ ਕੀ ਕਰਦੀ ਮੇਰੇ ਬੂਹੇ ਅੱਗੇ?
ਹੁਣ ਦੱਸ ਮੈਨੂੰ ਪਤਾ ਹੁੰਦਾ ਦੀਦੀ ਦਾ ਏਦਾਂ ਦਾ ਸੁਭਾਅ ਵਾ, ਮੈਂ ਤੇ ਕਦੀ ਵੀ ਨਾ ਦੀਦੀ ਵੱਲੋਂ ਹਟਦੀ। ਉਹਦਾ ਏਡਾ ਚੰਗਾ ਸੁਭਾਅ ਸੀ, ਮੈਂ ਇੰਨਾ ਚਿਰ ਹੋ ਗਿਆ 4 ਸਾਲ, ਇਹਨੇ ਤੇ ਕਦੀ ਕੰਮ ਵਾਲੀ ਲਾਈ ਨਹੀਂ, ਇਹਨੇ ਲਾਉਣੀ ਨਹੀਂ ਸੀ। ਆਪ ਹੀ ਇਹਨੇ ਕੰਮ ਕਰਨਾ, ਬਹਾਨਾ ਜਿਹਾ ਬਣਾ ਲੈਂਦੀ। ਮੈਂ ਉਧਰੋਂ ਜਿੰਨੀਆਂ ਮਰਜ਼ੀ ਛੁੱਟੀਆਂ ਕਰ ਲਾਂ, ਦੀਦੀ ਨੇ ਕਦੀ ਨਹੀਂ ਆਖਿਆ ਹੈਂ। ਤੇ ਆਪੇ ਮੈਨੂੰ ਕਹਿ ਕੇ ਵੀ ਉਧਰੋਂ ਹਟ ਜਾ, ਮੇਰਾ ਕੰਮ ਕਰ ਲਾ, ਵੱਧ ਦੇ ਦਿੰਨੀ, ਤੇ ਹੁਣ ਮੇਰਾ ਨਾਂ ਲਾਈ ਜਾਂਦੀ ਕਿ ਤੂੰ ਮੈਨੂੰ ਲੜਾ ਤਾ। ਉਧਰੋਂ ਮੈਂ ਕਿਹੜਾ ਆਪੇ ਹਟ ਕੇ ਆ ਗਈ ਹਾਂ। ਤੇ ਮੈਂ ਦੀਦੀ ਪ੍ਰੀਤ ਨੂੰ ਪੁੱਛਦੀ ਹਾਂ ਕਿ ਮੈਨੂੰ ਦੁਬਾਰਾ ਕੰਮ ਤੇ ਰੱਖ ਲੂਗੀ ਤੇ। ਮੈਂ ਤੇ ਉਹੀ ਖਾਣਾ ਵਾ, ਤੇ ਉਹਨੇ ਤੇ ਨਾ ਦੁੱਧ ਦੀ ਗਲਾਸੀ ਘੁੱਟ ਦਿੱਤੀ ਆ। ਓਦਾਂ ਇੰਨਾ ਵੱਡਾ ਘਰ, ਇਹਦਾ ਸੁਭਾਅ ਪਹਿਲੇ ਦਿਨ ਤੋਂ ਸਾਰਿਆਂ ਦੇ ਰੁੱਖਾ ਜਿਹਾ।
ਕੀ ਹੈ ਨੀ?
ਦੀਦੀ, ਦੀਦੀ।
ਬੂਹਾ ਤਾਂ ਖੁੱਲਾ, ਕਿੱਧਰ ਆਏ?
ਮੈਂ ਦੀਦੀ ਆਈ ਸੀ, ਮੈਂ ਕਿਹਾ ਮੈਨੂੰ ਕੰਮ ਤੇ ਰੱਖ ਲਓ।
ਕਿਹੜੇ ਕੰਮ ਤੇ? ਕੰਮ ਵਾਲੀ ਤੇ ਮੈਂ ਉਦੋਂ ਦੀ ਲਾ ਲਈ, ਤੇ ਕੰਮ ਵਾਲੀ ਮੈਂ ਕਿਤੇ ਇੱਥੇ ਦੱਸ ਕਿਤੇ ਵਿਆਹ ਧਰਿਆ ਦੋ ਦੋ ਤਿੰਨ ਤਿੰਨ ਕੰਮ ਵਾਲੀਆਂ ਰੱਖਣੀਆਂ ਨੇ।
ਦੀਦੀ ਤੁਸੀਂ ਉਦੋਂ ਦੀ ਲਾ ਲਈ ਆ?
ਹਾਂ, ਮੈਂ ਤਾਂ ਉਦੋਂ ਦੀ ਲਾ ਲਈ, ਜਾਓ।
ਹਾਂ ਦੀਦੀ ਮੈਨੂੰ ਰੱਖ ਲਓ, ਮੇਰਾ ਤੁਹਾਨੂੰ ਪਤਾ। ਮੈਨੂੰ ਕੰਮ ਤੇ ਰੱਖ ਲਓ, ਦੀਦੀ ਨੇ ਮੈਨੂੰ ਕੱਲਾ।
ਜਾਓ, ਉਹ ਨਹੀਂ ਲਵਾਉਂਦੀ ਦੀਦੀ, ਕੰਮ ਨਹੀਂ ਕਰਾਇਆ ਉਹਨਾਂ ਨੇ?
ਨਹੀਂ, ਉਹਨੇ ਮੇਰੇ ਤੋਂ 2 ਦਿਨ ਆਇਆ ਨਹੀਂ ਗਿਆ ਕੰਮ ਤੇ, ਤੇ ਉਹਨੇ ਮੈਨੂੰ ਆਂਦੀ ਵੀ ਹੁਣ ਨਹੀਂ ਮੈਂ ਕਰਾਉਣਾ, ਮੈਂ ਬੁਖਾਰ ਬੜਾ ਚੜਿਆ।
ਅੱਛਾ, ਫਿਰ ਮੈਡਮ ਤਾਂ ਹੀ ਇੱਧਰ ਆਈ ਹੈ। ਮੈਂ ਦੱਸ ਕੁਛ ਦੇਣਾ ਨਾ, ਜਦੋਂ ਜੀ ਕਰਦਾ ਮੂੰਹ ਚੁੱਕ ਕੇ ਚੱਲ ਗਈ ਤੇ ਜਦੋਂ ਜੀ ਕਰਦਾ ਮੂੰਹ ਚੁੱਕ ਕੇ ਆ ਗਈ।
ਦੀਦੀ ਰੱਖ ਲਓ ਹਾਂ ਮੈਨੂੰ ਕੰਮ ਤੇ, ਤੁਸੀਂ ਝੂਠ ਮਾਰਦੇ ਮੈਂ ਵੀ ਤੈਨੂੰ ਵੀ ਲਾਇਆ।
ਕਿਉਂ ਮੈਂ ਕਿਉਂ ਝੂਠ ਮਾਰਨਾ? ਤੈਨੂੰ ਦਿਖਦਾ ਨਹੀਂ ਸਫਾਈ ਕੀਤੀ ਵੇ ਸਾਰਾ ਕੰਮ ਵਾਲੀ ਉਸ ਵਕਤ ਆਣ ਕੇ ਕੰਮ ਕਰਕੇ ਗਾਂਹ ਗਈ।
ਦੀਦੀ ਤੁਹਾਨੂੰ ਪਤਾ ਤੇ ਹੈਗਾ, ਮੈਨੂੰ ਰੱਖ ਲਓ, ਮੈਂ ਉਹਦੇ ਮਗਰ ਲੱਗ ਕੇ ਐਵੇਂ ਹੀ ਕਮਲੀ ਗਲਤੀ ਕੀਤੀ। ਪਹਿਲਾਂ ਮੈਨੂੰ ਆਂਦੀ ਆਪੇ ਹੀ ਉਹਨਾਂ ਆਖਿਆ ਵਾ ਤੇ ਹੁਣ ਮੇਰਾ ਨਾਂ ਹੀ ਲਾਈ ਜਾਂਦੀ, ਤੂੰ ਜਾਣ ਕੇ ਇੱਧਰ ਆ ਗਈ, ਮੇਰੀ ਉਹਦੇ ਨਾਲ ਤੋੜਤੀ, ਮੇਰੀ ਉਹਦੇ ਨਾਲ ਇੰਨੀ ਬਣਦੀ।
ਤੇ ਮੈਂ ਸਫਾਈਆਂ ਲੈਣ ਨੂੰ ਥੋੜੀ, ਤੁਸੀਂ ਤੇ ਸਫਾਈਆਂ ਦੇਣ ਆਏ ਹੋ ਮੈਨੂੰ, ਤੇ ਨਾ ਮੈਂ ਕੋਈ ਲੈਣੀਆਂ। ਜਾਓ ਜਾ ਕੇ ਤੇ ਆਪਣਾ ਕੰਮ ਕਰੋ। ਜਦੋਂ ਮੈਂ ਕਹਿ ਤਾ ਸਾਫ਼ ਸਾਫ਼ ਵੀ ਨਹੀਂ ਰੱਖਣਾ ਤੇ ਨਹੀਂ ਰੱਖਣਾ। ਸ਼ਦਾਈਆਂ ਵਾਂਗੂ ਆ ਸਿਰ ਖਾਣ ਆ ਗਈ।
ਮੈਂ ਦੀਦੀ ਰੱਖ ਲੈਂਦੇ ਹੁਣ ਦੱਸੋ ਵੀ ਮੈਂ ਵੀ ਤੁਹਾਨੂੰ ਪਤਾ ਹੁਣ ਕਿਸੇ ਨੇ ਵੀ ਨਹੀਂ ਕਰਨੀ ਤੇ ਸਾਰਿਆਂ ਦੇ ਲੱਗੀਆਂ।
ਤੇ ਮੈਂ ਦੱਸ ਕਿਤੇ ਇਹਦੇ ਪੱਤਿਆਂ ਨੂੰ ਰੁੱਖਾਂ ਨੂੰ ਲੱਗੇ ਪੈਸੇ, ਕਦੀ ਉਹਨੂੰ 1000 ਦੇਵਾਂ ਤੇ ਕਦੇ ਤੈਨੂੰ 1000 ਦੇਵਾਂ। ਹੁਣ ਉਹਨੂੰ ਮੈਂ ਲਾਇਆ ਵਾ, ਹੁਣ ਉਹਨੂੰ ਇੱਦਾਂ ਢਾਹ ਦੇਵਾਂ ਮੈਂ? ਸ਼ਦੈਣ ਥੋੜੀ। ਤੇ ਦੂਜੀ ਕਦੇ ਦੋ ਦਿਨ ਕੰਮ ਕਰਾ ਕੇ ਤੇ ਅਗਲੀ ਨੂੰ ਢਾਹ ਦਵਾਂ, ਉਹ ਕੀ ਆਖੂ ਵਿਚਾਰੀ ਮੈਨੂੰ ਕਿ ਬੰਦੇ ਦੀ ਗਾਂਹ ਵੀ ਲੋੜ ਹੁੰਦੀ ਹੈ। ਹਾਂ ਸੱਚ ਮੇਰੇ ਪੈਸੇ।
ਦੀਦੀ ਪੈਸੇ ਦੀਦੀ ਨੇ ਦੇਣੇ ਹੀ ਦਿੱਤੇ ਹੀ ਨਹੀਂ ਕਿ ਮੈਂ ਤੁਹਾਨੂੰ ਦੇ ਦੂੰਗੀ, ਫਿਰ ਹੁਣ ਮੈਨੂੰ ਹੋਰ ਕਿਤੇ ਕੰਮ ਮਿਲੂ, ਮੈਂ ਕਰਕੇ ਤੁਹਾਡੇ ਪੈਸੇ ਦੇ ਦੂੰਗੀ।
ਲੈ ਦੀਦੀ ਦੇ ਪੈਸੇ ਨਾ ਤੇਰੀ ਦੀਦੀ ਪੈਸੇ ਦੇਵੇ ਤੇ ਨਾ ਤੂੰ ਮੈਨੂੰ ਪੈਸੇ ਦੇਵੇਂ, ਆਹ ਵਧੀਆ।
ਨਹੀਂ ਉਹਦੇ ਕੋਲ ਨਹੀਂ ਲੈਣੇ ਮੈਂ ਹੁਣ, ਉਹਨੇ ਜਵਾਬ ਹੀ ਦੇ ਦਿੱਤਾ। ਪਹਿਲਾਂ ਆਂਦੀ ਮੈਂ ਤੈਨੂੰ ਪੈਸੇ ਦੇ ਦੂੰ, ਤੂੰ ਉਹਦੇ ਮੋੜ ਦੀ। ਆਪੇ ਮੈਨੂੰ ਢਾਹ ਲਿਆ। ਮੈਂ ਤੇ ਅੱਗੇ ਆਖਣ ਨਹੀਂ ਵੀ ਦੀਦੀ ਕਿੱਡੀ ਖਚਰੀ ਨਿਕਲੀ ਹੈ।
ਨਾ ਨਾ ਭੈਣਾ ਚੱਲ ਜਾ, ਮੇਰੀ ਸੱਸ ਨੂੰ ਪਤਾ ਲੱਗ ਗਿਆ ਨਾ, ਉਹਨੇ ਦੂਜੀ ਤਰ੍ਹਾਂ ਕੱਢਣੀ, ਤੈਨੂੰ ਪਤਾ ਤਾਂ ਹੈਗਾ ਤਾਂ ਸੁਭਾਅ ਦਾ।
ਮੈਂ ਤੁਹਾਡੇ ਪੈਸੇ ਤਿੰਨਾਂ ਚੌਹਾਂ ਦਿਨਾਂ ਤੱਕ ਜੇ ਮੈਨੂੰ ਕੰਮ ਕਿਤੇ ਮਿਲ ਗਿਆ ਫਿਰ ਤੁਹਾਨੂੰ ਮੈਂ ਦੇ ਦੂੰਗੀ।
ਪੈਸੇ ਮੈਨੂੰ ਦੇ ਦੇਵੀਂ, ਮੈਂ ਤੈਨੂੰ ਅੱਗੇ ਵੀ ਬੰਦਿਆਂ ਵਾਂਗੂ ਕਿਹਾ ਸੀ ਤੇ ਜੇ ਬੰਦਿਆਂ ਵਾਂਗੂ ਮੋੜ ਦੇਵੇਂਗੀ ਤੇ ਠੀਕ ਆ, ਨਹੀਂ ਤੇ ਫਿਰ ਦੂਜੀ ਤਰ੍ਹਾਂ ਮੈਨੂੰ ਲੈਣੇ ਆਉਂਦੇ ਆ।
ਦੇ ਦੂੰ ਦੀਦੀ ਤੁਹਾਡੇ ਮੈਂ ਪੈਸੇ ਦੇ ਦੂੰ।
ਐ ਮੇਰੇ ਕੋਲ ਉੱਥੇ ਗਲੀ 'ਚ ਲਾਲਾ ਲਾਲਾ ਕਰਵਾਏਂਗੀ ਤੇ ਕੀ ਫਾਇਦਾ 1000 ਰੁਪਏ ਬਦਲੇ। ਭੌਂਕੇ ਜੇ ਮਾਰਦੀ ਐ ਨੂੰ ਆ ਗਈ, ਜਦੋਂ ਉੱਧਰੋਂ ਨੀ ਕੰਮ ਲੱਭਾ ਤੇ ਐ ਨੂੰ ਆ ਜਾਂਦੀਆਂ।
ਚੰਗੀ ਕੀਤੀ ਦੀਦੀ ਤੁਹਾਂ ਮੈਨੂੰ, ਮੇਰਾ ਉਧਰੋਂ ਵੀ ਕੰਮ ਛਡਾਤਾ ਵਾ ਤੇ ਤੁਸੀਂ ਵੀ ਹੁਣ ਮੈਨੂੰ ਜਵਾਬ ਦਿੱਤਾ। ਏਦਾਂ ਥੋੜੀ ਕੋਈ ਕਰਦਾ ਹੁੰਦਾ ਵਾ। ਅਸੀਂ ਮੰਨਦੇ ਅਸੀਂ ਗਰੀਬ ਵਾਂ, ਅਸੀਂ ਏਦਾਂ ਨਹੀਂ ਕਿਸੇ ਨਾਲ ਕਰਦੇ। ਦਿਨ ਤੇ ਸਾਰਿਆਂ ਦੇ ਏਦਾਂ ਦੇ ਆਉਣੇ ਹੀ ਆਉਣੇ ਆ। ਜੇ ਅੱਜ ਸਾਡੇ ਤੇ ਦਿਨ ਮਾੜੇ ਆ, ਅੱਜ ਮੇਰੇ ਬੱਚਿਆਂ ਦਾ ਢਿੱਡ ਧੋਤਾ ਹੈ, ਘੁੱਟ ਦੁੱਧ ਵੀ ਨਹੀਂ ਦਿੱਤਾ ਪਾਇਆ, ਏਡੀ ਦੂਰੋਂ ਮੈਂ ਤੁਰ ਕੇ ਆਈ, ਏਦਾਂ ਵੀ ਕੋਈ ਕਰਦਾ ਹੁੰਦਾ ਵਾ? ਹਾਂ ਜੇ ਵੀ ਚੱਲ ਉਧਰੋਂ ਹੀ ਨਾ ਮੇਰਾ ਕੰਮ ਛਡਾਉਂਦੀ, ਜੇ ਤੁਸੀਂ ਨਹੀਂ ਲਾਉਣਾ, ਕੱਲਾ ਪੋਚਾ ਹੀ ਫਰਾਉਣਾ ਸੀ ਤੇ ਉਦਣ ਫਰਾ ਕੇ ਚੱਲ ਮੈਨੂੰ ਜਵਾਬ ਦੇ ਦਿੰਦੇ, ਮੈਂ ਉਧਰੋਂ ਤਾਂ ਨਾ ਕੰਮ ਛੱਡਦੀ। ਹੁਣ ਉਹਨਾਂ ਵੀ ਕੰਮ ਨੂੰ ਲਾ।
ਕੀ ਗੱਲ ਆ? ਕੀ ਰੌਲਾ ਪਈ ਜਾਨੀ ਮੇਰੇ ਬੂਹੇ ਅੱਗੇ ਖਲੋ ਕੇ ਹੈਂ? ਬੰਦਿਆਂ ਤੇਰਾ ਆਪਣੇ ਘਰ ਜਾ। ਕੀ ਮੈਂ ਤੇਰਾ ਢਿੱਡ ਧੋਤਾ, ਕੀ ਤੇਰੇ ਨਿਆਣਿਆਂ ਦਾ ਧੋਤਾ ਹੈ?
ਜੇ ਦੀਦੀ ਹੁਣ ਮੇਰਾ ਕੰਮ ਉਧਰੋਂ ਛਡਾਤਾ ਤੇ ਤੁਸੀਂ ਕੰਮ ਮੇਰੇ 'ਚ ਦੀਦੀ ਕੀ ਬੇਈਮਾਨੀ, ਕੀ ਤੁਹਾਡੇ ਨਾਲ ਬੇਈਮਾਨੀ ਕਰ ਲਈ?
ਬੇਈਮਾਨੀਆਂ ਤਾਂ ਤੇਰੇ 'ਚ ਬਥੇਰੀਆਂ।
ਬਿਮਾਰ ਹੋ ਗਈ ਕੀ ਇਹ 2 ਦਿਨ ਨਹੀਂ ਆਈ ਤੇ ਹੈਂ ਤੁਸੀਂ ਮੇਰਾ ਉਧਰੋਂ ਵੀ ਚੰਗਾ ਭਲਾ ਕੰਮ ਤੇ ਆਉਂਦੀ ਹੈ, ਮੇਰਾ ਛਡਾਤਾ
ਜਾ ਚੱਲ ਜਾ, ਕਰ ਲੈ ਕੰਮ ਜਾ ਕੇ ਉਹਨਾਂ ਘਰੇ, ਜੇ ਤੈਨੂੰ ਏਡਾ ਹੀ ਚੰਗਾ ਲੱਗਦਾ ਤੇ।
ਤੇ ਹੁਣ ਅਗਲਿਆਂ ਨੇ ਰੱਖ ਲਈ ਹੈ ਤੇ ਹੁਣ ਮੈਨੂੰ ਰੱਖ ਦੇ।
ਚੁੱਪ ਕਰਕੇ ਨਾ ਜਾ ਕੰਮ ਕਰ ਜਾ ਕੇ, ਐਵੇਂ ਮੇਰੇ ਬੂਹੇ ਅੱਗੇ ਆ ਕੇ ਵਾਹ ਵਾਹ ਤਾਵਾ ਨਾ ਬੋਲ ਸੁੱਖੀ ਸਾਂਦੀ, ਜਾ ਕੇ ਤੇ ਕੰਮ।
ਬਥੇਰੀਆਂ ਵੇਖੀਆਂ ਪਰ ਤੁਹਾਡੇ ਵਰਗੀ ਨਹੀਂ ਮੈਂ ਕੋਈ ਵੇਖੀ। ਇੰਨੇ ਲੋਕੀ ਕੰਮ ਕਰਾਉਂਦੇ, ਤੁਹਾਡੇ ਵਾਂਗੂ ਨਹੀਂ ਕੋਈ ਕਰਦਾ ਜਿੱਦਾਂ ਤੁਸੀਂ ਕੀਤੀ ਹੈ। ਮੈਨੂੰ ਪਤਾ ਹੁੰਦਾ, ਮੈਨੂੰ ਸਾਰੇ ਆਂਦੇ ਸੀ, ਮੈਂ ਪਰ ਨਹੀਂ ਨਹੀਂ ਮੂੰਹ ਦੀ ਕਿੱਡੀ ਮਿੱਠੀ, ਉਹਦੇ ਮੈਂ ਤੈਨੂੰ ਇੰਨਾ ਦੇ ਦੂੰ, ਉਹ ਤੇ ਤੈਨੂੰ ਇੰਨਾ ਹੀ ਦਿੰਦੀ, ਐਂ ਕਰਦੀ ਉਹ ਕਰਦੀ। ਕੱਲਾ ਪੋਚਾ ਹੀ ਫਰਾਉਣਾ ਸੀ ਤੇ ਇੰਨੀਆਂ ਫੁੱਲੀਆਂ ਪਾਈਆਂ, ਮੇਰਾ ਕੰਮ ਵੀ ਛਡਾ ਕੇ ਰੱਖਤਾ ਵਾ। ਹੈਂ ਦੱਸ ਤੂੰ ਜੇ ਫਰਾਉਣਾ ਸੀ ਤੇ ਉਧਰ ਹੀ ਕੱਲਾ ਪੋਚਾ ਹੀ ਫਰਾ ਲਈਦੀ। ਹੁਣ ਮੈਂ ਉਹਨੂੰ ਪੈਸੇ ਵੀ ਕਿੱਥੋਂ ਮੋੜਨੇ?